ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਅਤਿ ਭਗਉਤੀ Braham Kavach ਲਿਖਤ ਤੇ ਪਾਤਸ਼ਾਹੀ 10ਵੀਂ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਬ ਛਤਰੀ।
ਜਿਹੜੇ ਛੱਡਦੇ ਨੇ
ਬਿਸਪ ਪਾਲ ਕੁਪਾਲ ਪਛ ਭਲ ਪਛ ਰਣ ਕਛ ਅਤਰੀ। ਰਾਜ ਮੰਡਾ ਅਤਿ ਪ੍ਰਚੰਡਾ ਈਸਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਦਰਬਾਰ ਹੈ। ਨਿਤ ਜੋਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ। ਚੰਡ ਕਾ ਮੰਡ ਕਾ ਮ੍ਰਿਤਕਾ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਅਕਾਲ ਜੋਤ ਨਿਹਕਲੰਕਾ ਮਹਾਬਲੀ ਤ੍ਰਿਤਮਾਨ ਹੈ।
ਜਦੋਂ ਬੱਦਲ ਗਰਜੇ, ਉਸ ਵੇਲੇ ਧਰਤੀ ਹਿੱਲ ਜੇ,
ਭਵਮਾਨ ਕਾ ਖਲਹਾਨ ਕਾ ਰਤਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੇ ਜੋ ਨਿਤ ਛਤਰੀ।
ਹਿਲ ਜੁਲ ਕੇ ਤਰ੍ਹਾਂ ਦੀ ਹੁੰਦੀ ਹੈ, ਪਤਾ ਕੁਛ?
ਰਣਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ।
ਮੋਰ ਤਾਂ ਪਹਿਲਾਂ ਲਾਉਂਦੇ ਨੇ, ਇੱਥੇ ਮੋਰ ਪਹਿਲਾਂ ਮਸ਼ਕਾ
ਲਹਿ ਬੇਦ ਭੇਦ ਜੋ ਪੜੇ ਵਿਪਰ ਵੈਸ ਤਨ ਸੁਖ ਸੰਪਤਾ।
ਜਿਹੜੇ ਸੱਪ ਨੇ
ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ।
ਉਹ ਲੜ ਲੜ ਖਾਂਦਾ ਜਾਂਦਾ।
ਦੋਹਰਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੇ ਪਕੜ ਹਾਥ ਸ਼ਮਸ਼ੀਰ। ਦੋਹਰਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ।
ਕਹਿੰਦੇ ਨੇ ਜਿਹੜੇ ਛੱਡਦੇ ਨੇ।
ਫਤਿਹ ਪਾਓ ਮੈਦਾਨ ਮੇ ਪਕੜ ਹਾਥ ਸ਼ਮਸ਼ੀਰ।